ਬੱਲੇ ਬੱਲੇ ਕੇ ਸੱਸ ਮੇਰੀ ਬੜੀ ਖੱਚਰੀ, ਬੱਲੇ ਬੱਲੇ ਕੇ ਸੱਸ ਮੇਰੀ ਬੜੀ ਖੱਚਰੀ। ਦੁੱਧ ਰੱਖ ਕੇ ਨਿਸ਼ਾਨੀ ਲਾਵੇ ਕੇ ਸੱਸ ਮੇਰੀ ਬੜੀ ਖੱਚਰੀ। ਦੁੱਧ ਰੱਖ ਕੇ ਨਿਸ਼ਾਨੀ ਲਾਵੇ ਕੇ
ਸੱਸ ਮੇਰੀ ਬੜੀ ਖੱਚਰੀ।
ਸਾਡੀ ਕੁੜੀ ਵੀ ਮਾਡਰਨ ਸੀ। ਅੱਛਾ। ਬਾਹਰੋਂ ਮਾਡਰਨ, ਅੰਦਰੋਂ ਦੇਸੀ। ਅੱਛਾ। ਬੱਲੇ ਬੱਲੇ ਸੱਸ ਨਾਲੋਂ ਮੈਂ ਖੱਚਰੀ, ਬੱਲੇ ਬੱਲੇ ਬਈ ਸੱਸ ਨਾਲੋਂ ਮੈਂ ਖੱਚਰੀ, ਬੱਲੇ ਬੱਲੇ ਕੇ ਸੱਸ ਨਾਲੋਂ ਮੈਂ ਖੱਚਰੀ, ਬੱਲੇ ਬੱਲੇ ਕੇ ਸੱਸ ਨਾਲੋਂ ਮੈਂ ਖੱਚਰੀ। ਦੁੱਧ ਕੱਢ ਕੇ ਪਾਣੀ ਦਾ ਜੱਗ ਪਾਵੇ, ਸੱਸ ਨਾਲੋਂ ਮੈਂ ਖੱਚਰੀ। ਦੁੱਧ ਕੱਢ ਕੇ ਪਾਣੀ ਦਾ ਜੱਗ ਪਾਵੇ,
ਸੱਸ ਨਾਲੋਂ ਮੈਂ ਖੱਚਰੀ। ਬਸ।
ਤੇ ਆਏ
ਚਲੋ ਜੀ ਮਸਲਾ।
ਘਰ ਵਾਲੇ ਦਾ ਕੀ ਨਾਂ ਆ?
ਹਰੀ ਹਰੀ।
ਨਹੀਂ ਨਹੀਂ, ਹਰੀ। ਤੇ ਚੇਤਰਾਮ ਨਾ ਬਾਹਰੋਂ ਆਇਆ।
ਹਾਂ।
ਕਹਿੰਦਾ ਕਿ ਛੱਲਿਆ ਕਿ ਛੱਲਿਆ, ਕਹਿੰਦਾ ਬੜੀ ਭੁੱਖ ਲੱਗੀ ਆ। ਕਹਿੰਦੀ ਰੁਕ ਜਾ ਦਸ ਮਿੰਟ, ਤੈਨੂੰ ਜਦੋਂ ਵੀ ਤੂੰ ਹੋਣਾ ਤੇ ਤੈਨੂੰ ਭੁੱਖ ਹੀ ਲੱਗੀ ਰਹਿੰਦੀ ਆ।
ਹੋਰ? ਹਾਂ, ਸੌ ਗਿਆ ਤਾਂ।
ਦਸ ਮਿੰਟ ਬੈਠ ਜਾ, ਮੈਂ ਕੜੀ ਬਣਾਉਣੀ ਆ। ਤੇ ਕਹਿੰਦਾ ਲੈ, ਆਹਾ, ਇਹ ਤਾਂ ਕੜੀ ਨਾਲ ਰੋਟੀ ਖਾਵਾਂਗੇ।
ਮੈਂ ਨਹੀਂ ਬਣਾਉਂਦੀ, ਨੀਰੂ ਦੇ ਦਿੰਦੀ ਬਣਾ ਕੇ।
ਕਹਿੰਦਾ ਹਾਏ ਹਮ, ਹਾਏ, ਬੜੀ ਸਵਾਦ ਬਣਾਵਾਂਗੇ ਤੇ ਕੜੀ ਬਣਾਵਾਂਗੇ। ਜਦੋਂ ਵਿਚਾਰਾ ਆਇਆ, ਰੋਟੀ ਖਾਣ ਲੱਗਾ ਤਾਂ ਇੰਨੀ ਕੁ ਉਹ ਚ ਕੌਲੀ ਚ ਪਾਈ ਇੰਨੀ। ਵਿਚਾਰਾ ਦੇਖ ਕੇ ਸੜ ਗਿਆ, ਕਹਿੰਦਾ
ਕੀ ਗੱਲ ਨੀਰੂ, ਗਲਤ ਗੱਲ।
ਨਹੀਂ ਅੰਕਲ ਦਾ ਹਿੱਸੇ ਇੰਨੀ ਆਉਂਦੀ ਹੈ,
ਇੰਨੀ ਕੁ ਦਿੰਦੀ ਆ ਹੈ ਬੜੀ ਖੱਚਰੀ, ਇੰਨੀ ਕੁ ਦਿੰਦੀ ਆ
ਹੈ ਬੜੀ ਖੱਚਰੀ,
ਇੰਨੀ ਕੁ ਦਿੰਦੀ ਆ
ਹੈ ਬੜੀ ਖੱਚਰੀ, ਇੰਨੀ ਕੁ ਦਿੰਦੀ ਹੈ ਹੈ ਬੜੀ ਖੱਚਰੀ, ਇੰਨੀ ਕੁ ਦਿੰਦੀ ਹੈ ਸਾਈਡ ਸਾਈਡ
ਹੈ ਬੜੀ ਇੰਨੀ ਇੰਨੀ ਕੁ ਦਿੰਦੀ ਆ ਇੰਨੀ ਕੁ ਦਿੰਦੀ ਆ ਹੈ ਬੜੀ ਦਿੰਦੀ ਆ।
ਹੈ ਬੜੀ ਖੱਚਰੀ, ਹੈ ਬੜੀ ਖੱਚਰੀ, ਹੈ ਬੜੀ ਖੱਚਰੀ।
ਨੀ ਮੈਂ ਪੀਣੀ ਐ, ਪੀਣੀ ਐ ਅ, ਬੋਤਲ ਸਾਰੀ ਕਿ ਅੱਜ ਮੈਂ ਪੀਣੀ ਐ, ਪੀਣੀ ਐ ਬੋਤਲ ਸਾਰੀ ਕਿ ਅੱਜ ਮੈਂ ਪੀਣੀ ਐ, ਪੀਣੀ ਐ ਬੋਤਲ ਸਾਰੀ ਕਿ ਅੱਜ ਮੈਂ ਪੀਣੀ ਐ।
ਪੀਣੀ ਹੈ ਬੋਤਲ ਸਾਰੀ ਕਿ ਅੱਜ ਮੈਂ ਪੀਣੀ ਹੈ।
ਹਰੀ ਕ੍ਰਿਸ਼ਨ ਠੇਕੇਦਾਰ
ਅੱਜ ਮੈਂ ਪੀਣੀ ਐ,
ਪੀਣੀ ਐ ਬੋਤਲ ਸਾਰੀ ਕਿ ਅੱਜ ਮੈਂ ਪੀਣੀ ਐ, ਪੀਣੀ ਐ ਬੋਤਲ ਸਾਰੀ ਕਿ ਅੱਜ ਮੈਂ ਪੀਣੀ ਐ।
ਅੱਜ ਪੀਣੀ ਐ ਤਾਂ ਪੀਲਾ ਵੇ, ਅੱਜ ਮੈਂ ਪੀਣੀ ਐ,
ਅੱਜ ਵੇਲੇ ਨਾ ਵੇਲਾ ਵੇ,
ਅੱਜ ਮੈਂ ਪੀਣੀ ਐ,
ਪੀਣੀ ਐ ਬੋਤਲ
ਸਾਰੀ ਵੇ, ਅੱਜ ਮੈਂ ਪੀਣੀ ਐ।
ਲਕਸ਼।
ਕੇ ਦਾਰਾ ਵੇ ਅੱਜ ਮੈਂ
ਪੀਣੀ ਆ, ਸਾਰੀ ਵੇ ਅੱਜ ਮੈਂ ਪੀਣੀ ਆ,
ਪੀਣੀ ਹੈ ਬੋਤਲ ਪੀਣੀ ਹੈ ਬੋਤਲ ਸਾਰੀ ਵੇ ਅੱਜ ਮੈਂ ਪੀਣੀ ਹੈ। ਜੇਠ ਠੇਕੇਦਾਰਾ ਆ।
ਵੇ ਅੱਜ ਮੈਂ ਪੀਣੀ
ਨਾਲ ਪਤਾ ਚੱਲਿਆ ਦਾਰਾ
ਖੇਤ ਦੇਖੇ
ਵੇ ਅੱਜ ਮੈਂ ਪੀਣੀ ਐ, ਪੀਣੀ ਐ ਬੋਤਲ ਸਾਰੀ ਵੇ ਅੱਜ ਮੈਂ
ਪੀਣੀ ਹੈ, ਪੀਣੀ ਹੈ ਬੋਤਲ
ਸਾਰੀ ਵੇ ਅੱਜ ਮੈਂ ਪੀਣੀ ਐ। ਦਵਿੰਦਰ ਠੇਕੇਦਾਰਾ ਵੇ ਅੱਜ ਮੈਂ ਪੀਣੀ ਐ, ਦਵਿੰਦਰ ਠੇਕੇਦਾਰਾ ਵੇ ਅੱਜ ਮੈਂ ਪੀਣੀ ਐ,
ਪੀਣੀ ਹੈ ਬੋਤਲ
ਸਾਰੀ ਵੇ ਅੱਜ ਮੈਂ ਪੀਣੀ ਐ। ਅੱਜ ਪੀਣੇ ਦਾ ਵੇਲਾ ਵੇ ਅੱਜ ਮੈਂ ਪੀਣੀ ਐ।
ਆਂਟੀ ਜੀ, ਅੱਗੇ ਲੱਗੇ ਬੋਲੋ।
ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ, ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ,
ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ।
ਹੋਰਨਾਂ ਨੇ ਪਾਈਆਂ ਦੋ ਦੋ ਸਲਾਈਆਂ,
ਹੋਰਨਾਂ ਨੇ ਪਾਈਆਂ ਦੋ ਦੋ ਸਲਾਈਆਂ।
ਸੱਸ ਨੇ ਝੁਮਕਾ ਪਾਇਆ ਨੀ ਇੱਕ ਲੱਖ ਸੁਰਮੇ ਦੀ,
ਸੱਸ ਨੇ ਝੁਮਕਾ ਪਾਇਆ ਨੀ ਇੱਕ ਲੱਖ ਸੁਰਮੇ ਦੀ। ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ,
ਸੁਰਮਾ ਵਿਕਦਾ
ਆਇਆ ਨੀ ਇੱਕ ਲੱਖ ਸੁਰਮੇ ਦੀ।
ਹੋਰਨਾਂ ਨੇ ਪਾਈ ਸਲਾਈ, ਹੋਰਨਾਂ ਨੇ ਪਾ ਕੇ ਨੈਣ ਸਵਾਰੇ,
ਹੋਰਨਾਂ ਨੇ ਪਾ ਕੇ ਨੈਣ ਸਵਾਰੇ,
ਹੋਰਨਾਂ ਨੇ ਪਾ ਕੇ ਨੈਣ ਸਵਾਰੇ। ਸੱਸ ਨੇ ਅੱਖ ਮਟਕਾ
ਲਾਇਆ ਨੀ ਇੱਕ ਲੱਖ ਸੁਰਮੇ ਦੀ,
ਸੱਸ ਨੇ ਅੱਖ ਮਟਕਾ
ਲਾਇਆ ਨੀ ਇੱਕ ਲੱਖ ਸੁਰਮੇ ਦੀ। ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ।
ਹੋਰਨਾਂ ਨੇ ਪਾਈਆਂ ਦੋ ਦੋ ਸਲਾਈਆਂ,
ਹੋਰਨਾਂ ਨੇ ਪਾਈਆਂ ਦੋ ਦੋ ਸਲਾਈਆਂ।
ਆਸ਼ਾ ਨੇ ਝੁਮਕਾ ਪਾਇਆ ਨੀ ਇੱਕ ਲੱਖ ਆਸ਼ਾ ਨੇ ਝੁਮਕਾ ਪਾਇਆ ਨੀ ਇੱਕ ਲੱਖ ਸੁਰਮੇ ਦੀ।
ਸੁਰਮੇ ਦੀ, ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ।
ਹੋਰਨਾਂ ਨੇ ਪਾ ਕੇ ਨੈਣ ਸਵਾਰੇ,
ਹੋਰਨਾਂ ਨੇ ਪਾ ਕੇ ਨੈਣ ਸਵਾਰੇ।
ਆਸ਼ਾ ਨੇ ਮਟਕਾ ਲਾਇਆ ਨੀ
ਇੱਕ ਲੱਖ ਸੁਰਮੇ ਦੀ,
ਆਸ਼ਾ ਨੇ ਮਟਕਾ ਲਾਇਆ ਨੀ ਇੱਕ ਲੱਖ ਸੁਰਮੇ ਦੀ। ਹਰੀ ਨਾਲ ਅੱਖ ਮਟਕਾ
ਲਾਇਆ ਨੀ ਇੱਕ ਲੱਖ ਸੁਰਮੇ ਦੀ। ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ।
ਲਾਇਆ।
ਮੈਂ ਉਹਨੇ ਪਕੜ ਲਿਆ ਗੁਆਂਢੀ। ਹੋਰਨਾਂ ਨੇ ਪਾਈਆਂ ਦੋ ਦੋ ਸਲਾਈਆਂ।
ਛੱਲਿਆਂ ਨੇ ਝੁਮਕਾ ਪਾਇਆ ਨੀ ਇੱਕ ਲੱਖ ਛੱਲਿਆਂ ਨੇ ਝੁਮਕਾ
ਸੁਰਮੇ ਦੀ, ਪਾਇਆ ਨੀ ਇੱਕ ਲੱਖ ਸੁਰਮੇ ਦੀ। ਸੁਰਮਾ ਵਿਕਦਾ ਆਇਆ ਨੀ ਇੱਕ ਲੱਖ ਸੁਰਮੇ ਦੀ।
ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ, ਜੇਠ ਮੈਨੂੰ ਦੋ ਲਾਈਨਾਂ ਆਉਂਦੀਆਂ ਤੇ ਮੈਨੂੰ ਹੋਰ ਨਹੀਂ ਆਉਂਦੀਆਂ।
ਬਹਿ ਜਾਓ ਆਂਟੀ, ਬਹਿ ਜਾਓ।
ਵਾਲਾ ਜੇਠ, ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ। ਜੇਠ ਮੈਨੂੰ ਕਹਿੰਦਾ ਨੀ ਤੂੰ ਮੇਰੀ ਵੱਲ ਵੇਖ, ਮੈਨੂੰ ਕਹਿੰਦਾ ਨੀ ਤੂੰ ਮੇਰੇ ਵੱਲ ਧੀਆਂ ਮੈਨੂੰ ਤਾਂ ਉਹ।
ਜੇਠ ਵੇਖ।